ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ, ਸਾਰੇ ਬੀਜੇਪੀ ਵਾਲੇ।
ਉਹ ਅਸਲ ਵਿੱਚ ਉਹ ਆਮ ਆਦਮੀ ਪਾਰਟੀ ਵਾਲੇ ਸਮਝ ਕੇ ਨਹੀਂ ਭੌਂਕ ਰਿਹਾ, ਉਹ ਕੁੱਤਾ ਕੁੱਤੇ ਦਾ ਵੈਰੀ ਹੁੰਦਾ, ਇਸ ਕਰਕੇ ਤੈਨੂੰ ਦੇਖ ਕੇ ਭੌਂਕ ਰਿਹਾ। ਤੇ ਤੂੰ ਗਾਣਾ ਕਿਹੜਾ ਲਾਇਆ ਪਿੱਛੇ ਵੀ ਲੋਕੀ ਜਾਣਦੇ ਫਲਾਨਾ ਧਮਕਾਨਾ? ਉਹ ਤਾਂ ਜਾਣ ਗਏ ਆ, ਫਿਰ ਤੂੰ ਸਿਰੇ ਦਾ ਥੁੱਕ ਚਾਟਾਂ। ਉਹ ਤਾਂ ਜਾਣ ਗਏ ਆ ਕਿ ਤੇਰੇ ਵਰਗੇ ਬੰਦੇ ਕਿਸੇ ਵੀ ਪਾਰਟੀ ਦੇ ਮਿੱਤ ਨਹੀਂ ਹੁੰਦੇ। ਹਰੇਕ ਪਾਰਟੀ ਨੂੰ ਆਪਣੀ ਮਾਂ ਪਾਰਟੀ ਬਣਾ ਕੇ ਤੀਜੇ ਦਿਨ ਮਾਂ ਬਦਲ ਲੈਂਦੇ ਆਪਣੀ ਇਹ, ਠੀਕ ਹੈ ਨਾ? ਸੋ ਥੋੜਾ ਬਹੁਤਾ ਆਪਣੇ ਕਿਰਦਾਰ ਵਾਲਾ ਝਾਤੀ ਮਾਰ ਕੇ ਗੱਲ ਕਰਿਆ ਕਰੋ। ਆ ਜਿਹੜੀਆਂ ਤੁਸੀਂ ਰੀਲਾਂ ਬਣਾਉਂਦੇ ਆ, ਇਹ ਆਪਣੇ ਕਿਰਦਾਰ ਵਾਲਾ, ਆਪਣੀ ਔਕਾਤ ਵਾਲਾ ਦੇਖ ਕੇ ਬਣਾਇਆ ਕਰੋ, ਠੀਕ ਆ? ਆਮ ਆਦਮੀ ਪਾਰਟੀ ਵਾਲੇ, ਚਲੋ ਠੀਕ ਆ, ਕੁਝ ਗੱਲਾਂ ਗਲਤ ਹੋ ਗਈਆਂ, ਪਰ ਉਸ ਪਾਰਟੀ ਨੇ ਇੱਕ ਤੈਨੂੰ ਹਾਰੇ ਹੋਏ ਨਕਾਰੇ ਹੋਏ ਨੂੰ ਐਮਪੀ ਬਣਾਇਆ ਸੀਗਾ ਤੇ ਤੈਨੂੰ ਦੁਬਾਰਾ ਵੀ ਉਹਨਾਂ ਨੇ ਟਿਕਟ ਦਿੱਤੀ ਸੀ, ਪਰ ਕਹਿੰਦੇ ਹੁੰਦੇ ਕੁੱਤੇ ਨੂੰ ਘੇ ਹਜਮ ਨਹੀਂ ਹੁੰਦਾ ਹੁੰਦਾ, ਠੀਕ ਆ? ਇਸ ਕਰਕੇ ਤੂੰ ਆ ਕਤੀੜਾਂ ਦੀਆਂ ਧਾਰਨਾ ਆਪਣੇ ਆਪ ਤੇ ਦਿਆ ਕਰ, ਕਿਉਂਕਿ ਜਦੋਂ ਵੀ ਥੁੱਕ ਚੱਟਾਂ ਦੀ ਲ- ਜਲੰਧਰ ਦੇ ਵਿੱਚ ਗੱਲ ਹੋਊਗੀ, ਤੇਰਾ ਨਾਂ ਸਭ ਤੋਂ ਪਹਿਲੇ ਨੰਬਰ ਤੇ ਆਊਗਾ, ਠੀਕ ਆ? ਸੋ ਇੰਨੇ ਕੁ ਜਿਹੜੇ ਸਵੇਰੇ ਸਵੇਰੇ ਸਵੀਕਾਰ ਕਰੋ, ਬਾਕੀ ਸਰਵਿਸ ਟਾਈਮ ਟੂ ਟਾਈਮ ਕਰਦੇ ਰਹਾਂਗੇ। ਧੰਨਵਾਦ।